ਸੇਵਾ ਭਾਰਤੀ ਅੰਮ੍ਰਿਤਸਰ ਨੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਪੰਜ ਪਿੰਡਾਂ ਜਸਤਰਵਾਲ, ਰਮਦਾਸ, ਠੇਕਰਕੇ, ਸਮਰਾਵਾ, ਡਗਤੂਤ ਵਿਖੇ ਮੁਫਤ ਮੈਡੀਕਲ ਚੈੱਕਅਪ ਅਤੇ ਦਵਾਈ ਕੈਂਪ ਲਗਾਏ ਅਤੇ ਲੋੜਵੰਦਾਂ ਨੂੰ ਫੋਲਡਿੰਗ ਬਿਸਤਰੇ, ਕੰਬਲ, ਕਾਰਪੇਟ, ਛੋਟੇ ਸਿਲੰਡਰ, ਮੱਛਰਦਾਨੀ, ਚੱਪਲਾਂ, ਸਾਬਣ ਵਰਗੀਆਂ ਜ਼ਰੂਰੀ ਚੀਜ਼ਾਂ ਵੰਡੀਆਂ। ਡਾਕਟਰ KR ਤੁਲੀ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਸੇਵਾ ਭਾਰਤੀ ਦੇ ਹੁਣ ਤੱਕ 16 ਮੈਡੀਕਲ ਕੈਂਪ ਲਗਾਏ ਜਾ ਚੁੱਕੇ ਹਨ ਅਤੇ ਅੱਜ ਦੇ ਪੰਜ ਕੈਂਪਾਂ ਸਮੇਤ ਹੁਣ ਤੱਕ ਵੱਖ-ਵੱਖ ਪਿੰਡਾਂ ਵਿੱਚ ਕੁੱਲ 21 ਕੈਂਪ ਲਗਾਏ ਜਾ ਚੁੱਕੇ ਹਨ, ਜਿਸ ਵਿੱਚ ਕੁੱਲ 1468 ਲੋਕਾਂ ਨੇ ਆਪਣੀ ਜਾਂਚ ਕਰਵਾਈ ਹੈ। ਸੇਵਾ ਦੇ ਮੁਖੀ ਐਡਵੋਕੇਟ ਪਾਰਸ ਸ਼ਰਮਾ ਨੇ ਕਿਹਾ ਕਿ ਜਦੋਂ ਤੋਂ ਪੰਜਾਬ ਵਿੱਚ ਕੁਦਰਤੀ ਆਫਤ ਅਤੇ ਹੜ੍ਹ ਆਇਆ ਹੈ, ਸੇਵਾ ਭਾਰਤੀ ਅੰਮ੍ਰਿਤਸਰ ਦੇ ਵਰਕਰ ਦਿਨ ਰਾਤ ਸੇਵਾ ਦੇ ਕੰਮ ਵਿੱਚ ਲੱਗੇ ਹੋਏ ਹਨ ਅਤੇ ਹੁਣ ਤੱਕ 52 ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਰਾਹਤ ਸਮੱਗਰੀ ਪਹੁੰਚਾਈ ਜਾ ਚੁੱਕੀ ਹੈ, ਜੋ ਭਵਿੱਖ ਵਿੱਚ ਵੀ ਜਾਰੀ ਰਹੇਗੀ। ਇਸ ਮੌਕੇ ਦੀਪਕ ਨੰਦਾ, ਡਾਕਟਰ ਜਗਦੀਸ਼ ਗੋਸਵਾਮੀ, ਡਾਕਟਰ ਰਾਜੇਸ਼ ਸਿਧਾਨਾ, ਡਾਕਟਰ ਸੁਵੰਸ਼ ਗੁਪਤਾ ਸਮੇਤ ਮੈਂਬਰ ਮੌਜੂਦ ਸਨ।
ਨਰ ਸੇਵਾ ਨਾਰਾਇਣ ਸੇਵਾ, ਸੇਵਾ ਭਾਰਤੀ ਜਿਹੜੀ ਆਰਗੇਨਾਈਜੇਸ਼ਨ ਹੈ, ਪੂਰੇ ਇਸ ਵੇਲੇ ਦੇਸ਼ 'ਚ ਹੈ, ਲੇਕਿਨ ਪੰਜਾਬ ਦੇ ਵਿੱਚ ਜਿਹੜੀ ਅੱਜ ਸਾਡੇ ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਸਾਡਾ ਫਲੱਡ ਦੇ ਆਉਣ ਕਰਕੇ ਲੋਕ ਜਿਹੜੇ ਨੇ ਕਾਫੀ ਪ੍ਰਭਾਵਿਤ ਹੋਏ ਨੇ ਔਰ ਅਸੀਂ ਸਾਰੇ ਜਣੇ ਜਿਹੜੀ ਆ ਸੇਵਾ ਭਾਰਤੀ ਦੇ ਆਰਗੇਨਾਈਜੇਸ਼ਨ ਦੇ ਅੰਡਰ ਬੈਨਰ ਦੇ ਹੇਠ ਅਸੀਂ ਸਾਰੇ ਡਾਕਟਰਸ ਤੇ ਮੈਡੀਕਲ ਸਟੂਡੈਂਟਸ ਤੇ ਸੰਘ ਦੇ ਕਾਰਜਕਰਤਾ ਇਹ ਸਾਰੇ ਇਕੱਠੇ ਹੋ ਕੇ ਅੱਜ ਅਸੀਂ ਪੰਜ ਟੀਮਾਂ ਬਣਾ ਕੇ, ਪੰਜ ਟੀਮਾਂ ਦੇ ਬਣਾ ਕੇ ਪਿੰਡਾਂ ਦੇ ਵਿੱਚ ਜਾ ਰਹੇ ਹਾਂ। ਜਿਹੜੇ ਪਿੰਡ ਅਫੈਕਟਡ ਨੇ, ਉਹਨਾਂ ਚੋਂ ਅਸੀਂ ਉਹਨਾਂ ਇੱਕ ਡੱਗ ਤੂਤ ਪਿੰਡ ਜਿਹੜਾ ਲੋਪੋਕੇ ਦੇ ਵਿੱਚ ਹੈ, ਉਸ ਜਗ੍ਹਾ ਉੱਪਰ ਜਾ ਰਹੇ ਹਾਂ। ਉਹਦੇ 'ਚ ਸਾਡੇ ਮਨੀਸ਼ ਸ਼ਰਮਾ ਜੀ ਤੇ ਜਿਹੜੇ JP ਸਲਵਾਨ ਜੀ ਨੇ, ਉਹ ਉੱਥੇ ਕੈਂਪ ਲਗਵਾ ਰਹੇ ਨੇ। ਅਸੀਂ ਮੈਡੀਕਲ ਸਟੂਡੈਂਟ ਜਿਹੜੇ ਨੇ, ਉਹ NMO ਦੇ ਨਾਲ ਮਿਲ ਕੇ ਉੱਥੇ ਇੱਕ ਜਿਹੜੀ ਮੈਡੀਕਲ ਸਰਵਿਸ ਦੇਣੀ ਹੈ। ਔਰ ਦੂਸਰਾ ਜਸਤਰਵਾਲ ਪਿੰਡ ਹੈ। ਜਸਤਰਵਾਲ ਪਿੰਡ ਦੇ ਵਿੱਚ ਵੀ ਸੰਦੀਪ ਜੀ ਨੇ ਔਰ ਕਰਨ ਜੀ ਨੇ, ਸਚਦੇਵਾ ਜੀ, ਜਿਹੜੇ ਕਿ ਉੱਥੇ ਉਹ ਕੈਂਪ ਦਾ ਆਰਗੇਨਾਈਜ਼ ਕਰਦੇ ਪਏ ਨੇ। ਅਸੀਂ ਉਹਨਾਂ ਦੇ ਨਾਲ ਜਾ ਕੇ ਜਸਤਰਵਾਲ ਦੇ ਸੇਵਾ ਦੇਵਾਂਗੇ। ਇਸ ਤਰ੍ਹਾਂ ਹੀ ਦੋ ਪਿੰਡ ਡੇਰਾ ਬਾਬਾ ਨਾਨਕ ਦੇ ਵਿੱਚ ਨੇ, ਜਿਹੜਾ ਕਿ ਇੱਕ ਪਿੰਡ ਹੈ ਠੇਠਰ ਕੇ, ਬਾਬਾ ਲਾਲ ਜੀ ਦਾ ਮੰਦਿਰ ਹੈ ਉੱਥੇ, ਉੱਥੇ ਰਾਜਨ ਡੋਗਰਾ ਜੀ ਹੈ, ਨਾਲ ਉੱਥੇ ਰੋਮੀ ਸ਼ਰਮਾ ਜੀ ਹੈ, ਉਹ ਜਿਹੜੇ ਨੇ ਉਹ ਕੈਂਪ ਦੇ ਵਿੱਚ ਆਰਗੇਨਾਈਜ਼ ਕਰਦੇ ਪਏ ਨੇ। ਨਾਲ ਹੀ ਉਹਨਾਂ ਦੇ ਪਿੰਡ ਇੱਕ ਸਮਰਵਾ, ਸਮਰਵਾ ਪਿੰਡ ਦੇ ਵਿੱਚ ਵੀ ਰਾਜਨ ਡੋਗਰਾ ਜੀ ਹੈ, ਨਾਲ ਮਾਨਕ ਮਹਾਜਨ ਜੀ ਨੇ ਉੱਥੇ, ਜਿਹੜੇ ਕਿ ਉਹ ਕੈਂਪ ਨੂੰ ਆਰਗੇਨਾਈਜ਼ ਕਰਦੇ ਪਏ ਨੇ। ਅਸੀਂ ਉਹਨਾਂ ਦੇ ਨਾਲ ਮੈਡੀਕਲ ਸੇਵਾ ਦੇ ਕੇ ਲੋਕਾਂ ਦੀ ਜਿੰਨੇ ਮੋਢੇ ਦੇ ਨਾਲ ਮੋਢਾ ਲਾ ਕੇ ਸੇਵਾ ਜਿਹੜੀ ਆ, ਉਹ ਸਾਡੇ ਕਾਰਜਕਰਤਾ ਜਿਹੜੇ ਨੇ, ਉਹ 40 ਤੋਂ ਵੱਧ ਕਾਰਜਕਰਤਾ ਨੇ ਨਾਲ ਜਿਹੜੇ ਨੇ ਉਹ ਜਾ ਰਹੇ ਨੇ।
ਪਹਿਲੇ ਜਿਹੜੀ ਜ਼ਰੂਰਤ ਸੀ ਉਹੀ ਰਾਹਤ ਸਮੱਗਰੀ ਦੀ। ਪਹਿਲੇ ਉਹ ਰਾਹਤ ਸਮੱਗਰੀ ਆਪਾਂ ਦਿੱਤੀ, ਤਰਪਾਲਾਂ ਦਿੱਤੀਆਂ, ਪਸ਼ੂਆਂ ਦਾ ਚਾਰਾ ਦਿੱਤਾ ਤੇ ਜੋ ਜੋ ਜ਼ਰੂਰਤ ਜੋ ਉੱਥੇ ਮਹਿਸੂਸ ਹੁੰਦੀ ਪਈ ਸੀ, ਜਿਨ੍ਹਾਂ ਨੂੰ ਮਹਿਸੂਸ ਸੀ, ਉਹ ਸਭ ਪ੍ਰੋਵਾਈਡ ਕਰਤੀ। ਹੁਣ ਉੱਥੇ ਇੱਕ ਜ਼ਰੂਰਤ ਜਿਹੜੀ ਮਹਿਸੂਸ ਹੁੰਦੀ ਪਈ, ਉਹ ਆ ਰਹੀ ਹੈ ਮੈਡੀਕਲ। ਲੋਕਾਂ ਨੂੰ ਖਾਰਿਸ਼ ਹੋਣੀ ਬਹੁਤ ਜ਼ਿਆਦਾ ਹੋ ਗਈ ਹੈ, ਫੰਗਲ ਇਨਫੈਕਸ਼ਨ ਹੋਣੀ ਜ਼ਰੂਰੀ ਹੋ ਗਈ ਕਿ ਪਾਣੀ ਇਕੱਠਾ ਹੋਣ ਕਰਕੇ ਪੈਰਾਂ 'ਚ ਇਨਫੈਕਸ਼ਨ ਆਉਣੀ ਸ਼ੁਰੂ ਹੋ ਗਈ। ਔਰ ਕਾਫੀ 15-20 ਦਿਨ ਤੋਂ ਹੋ ਗਏ ਆ ਜਿਹਨਾਂ ਨੂੰ ਸ਼ੂਗਰ, BP ਦੀ ਬਿਮਾਰੀ ਹੈ, ਉਹਨਾਂ ਦਾ ਵੀ ਟ੍ਰੀਟਮੈਂਟ ਨਹੀਂ ਹੋ ਪਾਇਆ। ਤੇ ਹੁਣ ਸੇਵਾ ਭਾਰਤੀ ਨੇ ਆਪਣੇ ਰਾਹਤ ਸਮੱਗਰੀ ਦੇ ਨਾਲ, ਬਾਕੀ ਜੋ ਸਮਾਨ ਦੇ ਨਾਲ ਮੈਡੀਕਲ ਦੇ ਵੀ ਕੈਂਪ ਲਾਣੇ ਸ਼ੁਰੂ ਕੀਤੇ ਆ। ਇਹ ਆਪਣਾ 13ਵਾਂ ਕੈਂਪ ਆ, ਅੱਜ 13ਵਾਂ ਕੈਂਪ ਜਾਏਗਾ।
ਪਹਿਲੇ ਆਪਣੇ ਜਾ ਚੁੱਕੇ, ਪੰਜ ਕੈਂਪ ਹੋਰ ਜਾ ਰਹੇ ਆ। ਇਹ ਲਗਾਤਾਰ ਕੈਂਪ ਆਪਣੇ ਲੱਗੇ ਜਾ ਰਹੇ ਆ। ਇਹ ਜਿਹੜੇ ਪਿੰਡ ਹੈ, ਆਪਣੀ ਟੀਮ ਉਧਰ ਲੋਕਲ ਟੀਮ ਹੈ, ਜਿੱਥੇ ਜਿੱਥੇ ਜਿਹੜਾ ਪਿੰਡ ਜ਼ਿਆਦਾ ਇਫੈਕਟਿਡ ਹੈ ਔਰ ਜਿੱਥੇ ਜ਼ਿਆਦਾ ਜ਼ਰੂਰਤ ਹੈ, ਪਹਿਲੇ ਲੋਕਲ ਟੀਮ ਉੱਥੇ ਹਾਈ ਸਪੈਸੀਫਾਈ ਕਰਦੀ ਹੈ, ਚੈਨਿਤ ਕਰਦੀ ਹੈ ਕਿ ਕਿਹੜਾ ਪਿੰਡ ਜ਼ਿਆਦਾ ਲੋਕੇਟ ਹੈ, ਜਿਹਨੂੰ ਜ਼ਰੂਰਤ ਹੈ। ਫਿਰ ਉਸ ਹੀ ਹਿਸਾਬ ਨਾਲ ਉੱਥੇ ਕੈਂਪ ਅਰੇਂਜ ਕੀਤੇ ਜਾਂਦੇ ਆ। ਉਹ ਸੇਵਾ ਭਾਰਤੀ ਇੱਦਾਂ ਹੀ ਕੰਮ ਕਰਦੀ ਰਹੀ।